ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਨਿਊ ਅਪਡੇਟ ਆਉਂਦਾ ਵਾ, ਠੀਕ ਹੈ, ਸਭ ਤੋਂ ਪਹਿਲਾਂ ਤੇ ਸਭ ਤੋਂ ਜਲਦੀ ਆਪਾਂ ਲੈ ਕੇ ਆਉਣੇ ਆ ਤੁਹਾਡੇ ਵਾਸਤੇ, ਤਾਂ ਜੋ ਤੁਹਾਨੂੰ, ਮੇਰੇ ਭੈਣਾਂ ਤੇ ਭਰਾਵਾਂ ਨੂੰ ਜਲਦੀ ਤੋਂ ਜਲਦੀ ਇਸ ਚੀਜ਼ ਦਾ ਅਪਡੇਟ ਮਿਲ ਸਕੇ ਤੇ ਇਸ ਚੀਜ਼ ਦਾ ਆਪਾਂ ਲਾਹਾ ਲੈ ਸਕੀਏ। ਹੁਣ ਆਉਣੇ ਆਪਾਂ ਪੋਸਟਾਂ ਤੇ। ਕਾਹਦੀ ਪੋਸਟ ਹੈ ਜੀ? ਪੰਜਾਬ ਦੇ ਵਿੱਚ ਸਿਕਿਉਰਿਟੀ ਗਾਰਡ ਭਰਤੀ 2025 ਹੈ, ਠੀਕ ਹੈ। ਸਿਰਫ ਇੰਟਰਵਿਊ ਰਾਹੀਂ ਭਰਤੀ ਆ। ਯੋਗਤਾ 10ਵੀਂ ਆ, ਉਮਰ ਆ 18 ਤੋਂ 45, ਕੋਈ ਲਿਖਤੀ ਪੇਪਰ ਨਹੀਂ, ਮੁੰਡੇ ਕੁੜੀਆਂ ਦੋਨੇ ਕਰ ਸਕਦੇ ਨੇ ਅਪਲਾਈ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਕਿੰਨੀ ਸੈਲਰੀ ਹੈ, ਕੀ ਏਜ ਲਿਮਿਟ ਹੈ, ਠੀਕ ਹੈ, ਕਿੱਥੇ ਜਾਣਾ, ਸਭ ਕੁਝ ਦੱਸਾਂਗੇ। ਸਾਡੀ ਵੀਡੀਓ ਨੂੰ ਪਲੀਜ਼ ਲਾਸਟ ਤੱਕ ਜ਼ਰੂਰ ਵਿਜ਼ਿਟ ਕਰਿਆ ਕਰੋ, ਠੀਕ ਹੈ, ਤੇ ਸਾਨੂੰ ਵੱਧ ਤੋਂ ਵੱਧ ਹੌਸਲਾ ਮਿਲੇ, ਇਸ ਕਰਕੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆ ਇਹਨਾਂ ਦਾ ਲੈਟਰ ਤੁਹਾਡੇ ਸਾਹਮਣੇ ਆ ਚੁੱਕਿਆ ਵਾ, ਠੀਕ ਹੈ। ਤੁਹਾਨੂੰ ਇਹ ਸਾਰੀ ਚੀਜ਼ ਇਕੱਲੀ ਇਕੱਲੀ ਦੱਸ ਦਿਆਂ। ਦੇਖੋ ਜੀ, ਯੂਨੀਵਰਸਿਟੀ ਕਾਲਜ ਘਨੌਰ, ਠੀਕ ਹੈ ਜੀ, ਤੇ ਇਹਨਾਂ ਲਿਖਿਆ ਹੈ ਕਾਲਜ ਆਫ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਡਰ ਆਉਂਦਾ ਵਾ। 25 ਨੂੰ ਅਪਡੇਟ ਨਿਊ ਨੋਟੀਫਿਕੇਸ਼ਨ ਆ। ਫੋਨ ਨੰਬਰ, ਠੀਕ ਹੈ, ਇਹਨਾਂ ਦਾ ਤੇ ਈਮੇਲ ਆਈਡੀ, ਠੀਕ ਹੈ ਜੀ। ਤੇ ਇੱਥੇ ਸਾਰਿਆਂ ਨੇ ਦੇ ਰੱਖਿਆ ਹੈਗਾ, ਪੰਜਾਬੀ ਯੂਨੀਵਰਸਿਟੀ ਕਾਲਜ ਘਨੌਰ ਵਿਖੇ ਇੱਕ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਹੈ। ਇਹ ਅਸਾਮੀ ਨਿਰੋਲ ਆਰਜ਼ੀ ਹੈ। ਇਹਨਾਂ ਕਿ ਇਹ ਜਿਹੜੀ ਅਸਾਮੀ ਹੈ, ਕੱਚੇ ਤੌਰ ਤੇ ਰੱਖਾਂਗੇ। PTA fund ਵਿੱਚੋਂ ਭਰੀ, ਜਿਹੜੇ ਪੈਸੇ ਸੈਲਰੀ ਦੇਣਗੇ, ਇਹ PTA fund ਵਿੱਚੋਂ ਦਿੱਤੇ ਜਾਣਗੇ, ਠੀਕ ਹੈ। ਇਸ ਅਸਾਮੀ ਲਈ ਮਾਣ ਭੱਤਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਿਯਮ ਅਨੁਸਾਰ, ਜਿਹੜਾ ਨਿਯਮ ਹੈ, ਉਹਦੇ ਅਨੁਸਾਰ ਹੀ ਦੇਣਗੇ ਸੈਲਰੀ। ਸੈਲਰੀ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਇਹ ਸਹੀ 10,000 ਰੁਪਇਆ ਦੇਣਗੇ, ਠੀਕ ਹੈ ਨਾ। 10 ਦਿਨ, ਵੱਧ ਤੋਂ ਵੱਧ 11 ਦਿਨ, ਇਸ ਤੋਂ ਵੱਧ ਨਹੀਂ ਦਿੰਦੇ ਜੀ ਇਹ, ਠੀਕ ਹੈ। ਹੁਣ ਆ ਜਾਓ ਗੱਲ ਯੋਗਤਾ ਦੀ। ਯੋਗਤਾ ਜਿਵੇਂ ਦੱਸਿਆ ਸਾਨੂੰ, 8ਵੀਂ ਪਾਸ ਹੋਣੀ, ਸੌਰੀ, 10ਵੀਂ ਪਾਸ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਪੰਜਾਬੀ ਪੜ੍ਹੀ ਤੇ ਲਿਖੀ ਹੋਣੀ ਚਾਹੀਦੀ ਹੈ, ਠੀਕ ਹੈ। ਜਿਹਦੇ ਕੋਲ ਪੰਜਾਬੀ ਹੈਗੀ ਹੈ 10ਵੀਂ ਦੇ ਵਿੱਚ, ਉਹਨੂੰ ਰੱਖਣਗੇ, ਦੂਜੇ ਨੂੰ ਨਹੀਂ ਰੱਖਦੇ, ਗੱਲ ਖਤਮ ਜੀ, ਠੀਕ ਹੈ। ਸੈਕਿੰਡ ਪੁਆਇੰਟ ਕੀ ਹੈ? ਉਮੀਦਵਾਰ ਸਰੀਰਕ ਤੌਰ ਤੇ, ਇਹਨਾਂ ਕਿ ਸਰੀਰਕ ਤੌਰ ਤੇ ਫਿੱਟ ਹੋਣਾ ਚਾਹੀਦਾ ਹੈ ਤੇ ਉਹਦਾ ਟਰਾਇਲ ਵੀ ਲੈਣਗੇ। ਟਰਾਇਲ ਦੇ ਵਿੱਚ ਕੀ ਲੈ ਸਕਦੇ ਨੇ? 1400 ਮੀਟਰ ਰਨਿੰਗ ਕਰਵਾ ਸਕਦੇ ਨੇ, ਠੀਕ ਹੈ ਜੀ। 1400 ਮੀਟਰ ਰਨਿੰਗ ਜਿਹੜੀ ਹੈਗੀ ਹੈ, ਜਿੰਨੇ ਮਰਜ਼ੀ ਬੰਦਾ 7-8 ਮਿੰਟ 'ਚ ਕੱਢ ਦੇ, ਇਹਨਾਂ ਦਾ ਕੋਈ ਟਾਈਮਿੰਗ ਨਹੀਂ ਕਿ ਪੁਲਿਸ ਵਾਲੇ ਵਾਂਗੂ ਕਿ ਇਹਨਾਂ ਜੇਕਰ 7-8 ਮਿੰਟ 'ਚ ਕੱਢ ਦੇ। ਬਸ ਆ ਕੇ ਬੰਦੇ ਨੂੰ ਭੱਜਦਾ ਭੁੱਜਦਾ ਹੋਣਾ ਚਾਹੀਦਾ ਹੈਗਾ, ਸਰੀਰਕ ਤੌਰ ਤੇ ਫਿੱਟ ਹੋਣਾ ਚਾਹੀਦਾ, ਕੋਈ ਉਹਦੇ ਪੇਟ ਪੂਟ ਨਹੀਂ ਨਿਕਲਿਆ ਹੋਣਾ ਚਾਹੀਦਾ, ਜਿਹੜੀ ਮੇਨ ਗੱਲ ਹੈ। ਜਿਹੜੇ ਵੀ ਚਾਹਵਾਨ ਉਮੀਦਵਾਰ ਨੇ ਆਪਣੇ ਬਿਨੈ ਪੱਤਰ ਦਸਤਾਵੇਜ਼ 2 ਮਈ 2025 ਤੋਂ ਪਹਿਲਾਂ ਪਹਿਲਾਂ, ਇਸ ਤੋਂ ਪਹਿਲਾਂ ਪਹਿਲਾਂ ਆਪਣੇ ਕਾਲਜ ਕਿੱਥੇ ਜੀ, ਦੇਖ ਲਓ ਜੀ, ਯੂਨੀਵਰਸਿਟੀ ਕਾਲਜ ਆਫ ਘਨੌਰ the address ਹੈ। ਇਹਨਾਂ ਨੂੰ ਬਾਈ ਹੈਂਡ ਦੇ ਕੇ ਆਉਣਾ ਜੀ। ਇਹਨਾਂ ਨੂੰ ਬਾਈ ਹੈਂਡ ਹੀ ਕਿਹਾ ਕਿ ਬਾਈ ਹੈਂਡ ਹੀ ਐਕਸੈਪਟ ਕਰਨਾ ਹੈਗਾ, ਕਿ ਜੇ ਕੋਈ ਬੰਦਾ ਕੋਈ ਮੇਲ ਕਰਾ ਦਈਏ ਜਾਂ ਉਹ ਕਰ ਦਈਏ, ਉਹ ਨਹੀਂ ਐਕਸੈਪਟ ਕਰਨਾ ਇਹਨਾਂ ਨੇ, ਠੀਕ ਹੈ ਨਾ ਜੀ। ਤੇ ਹੁਣ ਆਹ ਦੇਖੋ ਜੀ, ਇਹਨਾਂ ਦਾ ਯੂਨੀਵਰਸਿਟੀ ਪ੍ਰਿੰਸੀਪਲ ਸਰ ਦੀ ਮੋਹਰ ਹੈ, ਠੀਕ ਹੈ। ਜੇ ਮੇਰੇ ਭਰਾ ਨੂੰ, ਕਿਸੇ ਭੈਣ ਨੂੰ ਸਮਝ ਨਹੀਂ ਲੱਗਿਆ ਕੁਝ ਵੀ, ਫੋਨ ਤੇ ਕੰਸਲਟ ਕਰ ਸਕਦੇ ਨੇ, ਈਮੇਲ ਆਈਡੀ ਇਹਨਾਂ ਦੀ, ਠੀਕ ਹੈ। ਜੇ ਇਹ ਵੀ ਨਹੀਂ ਚੱਕਦੇ ਤਾਂ ਫਿਰ ਆਪਣਾ ਮੋਬਾਈਲ ਨੰਬਰ ਹੈਗਾ ਵਾ, ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਹੋ, 8694492431, ਠੀਕ ਹੈ ਨਾ। ਕਾਫੀ ਵਾਰ ਐਂ ਹੁੰਦਾ ਯਾਰ ਕਿ ਭਰਨ ਦਾ ਇੱਛੁਕ ਹੁੰਦਾ ਵਾ, ਠੀਕ ਹੈ ਜੀ, ਇਹਨਾਂ ਨੂੰ ਫੋਨ ਕਰੀ ਜਾਂਦਾ, ਫੋਨ ਨਹੀਂ ਚੱਕਦੇ, ਜਾਂ ਮੇਲ, ਕੁਝ ਵੀ ਗੱਲ ਪੁੱਛਣਾ ਕਰਨਾ ਹੁੰਦਾ ਗਾ, ਇਹ ਨਹੀਂ ਫੋਨ ਚੱਕਦੇ, ਆਪਾਂ ਆਪਦਾ ਨੰਬਰ ਦੇਤਾ, ਆਪਾਂ ਨੂੰ ਵੀ ਕਾਲ ਕਰਕੇ ਪੁੱਛ ਸਕਦੇ ਹੋ। ਇਕੱਲੀ ਇਸੀ ਵੈਕੈਂਸੀ ਲਈ ਨਹੀਂ, ਠੀਕ ਹੈ ਨਾ, ਇੱਥੇ ਜਿੰਨੇ ਵੀ ਆਪਣੇ ਅਪਡੇਟ ਪਾਏ ਹੋਏ ਨੇ, ਠੀਕ ਹੈ ਨਾ, ਤੇ ਵੈਕੈਂਸੀ ਨਾਲ ਰਿਲੇਟਡ ਜਾਂ ਟੀਚਿੰਗ ਨਾਲ ਰਿਲੇਟਡ, ਉਹ ਹਰ ਕਿਸੇ ਦੇ ਰਿਲੇਟਡ ਆਪਣਾ ਤੋਂ ਪੁੱਛ ਸਕਦਾ ਵਾ। ਹੁਣ ਆਪਾਂ ਨੈਕਸਟ ਗੱਲ ਤੇ, ਨੈਕਸਟ ਗੱਲ ਤੇ ਕਿਹੜੀ ਤੇ ਜੀ? ਨੈਕਸਟ ਗੱਲ ਤੁਹਾਨੂੰ ਦੱਸਦੇ ਹਾਂ ਆਪਾਂ। ਹੁਣ ਨੈਕਸਟ ਗੱਲ ਤੇ, ਕਿਸੇ ਨੇ ਵੀ ਤਿਆਰੀ ਕਰਨੀ ਹੋਵੇ ਪੰਜਾਬੀ ਮਾਸਟਰ ਕੇਡਰ, ਠੀਕ ਹੈ ਜੀ, PSTET, CTET, ਠੀਕ ਹੈ ਜੀ, UGC net, ਆਪਣੇ ਚੈਨਲ ਤੇ ਕਰਾਈ ਜਾਂਦੀ ਹੈ ਜੀ ਬਿਲਕੁਲ ਫ੍ਰੀ, ਫ੍ਰੀ, ਫ੍ਰੀ। ਕੀ ਕਰਾਈ ਜਾਂਦੀ ਹੈ ਜੀ? ਬਿਲਕੁਲ ਫ੍ਰੀ ਕਰਾਈ ਜਾਂਦੀ ਹੈ। ਤੇ ਸਾਡੇ ਚੈਨਲ ਤੇ ਪਲੇਲਿਸਟ ਬਣੀ ਹੋਈ ਹੈ, 18 ਤੋਂ 20 ਵੀਡੀਓ ਪੈ ਚੁੱਕੀਆਂ ਨੇ, ਜਿਹੜੀ ਕਿ ਰੂਟੀਨ ਅਨੁਸਾਰ ਪੈ ਰਹੀਆਂ ਨੇ, ਪੂਰੀ ਡੀਪਲੀ ਕਲਾਸਾਂ ਪੈ ਰਹੀਆਂ ਨੇ। ਇੱਕ ਵਾਰੀ ਮੇਰੇ ਕਹਿਣ ਤੇ ਆਪਣੀ ਪਲੇਲਿਸਟ 'ਤੇ ਜਾ ਕੇ ਤੇ ਵਿਜ਼ਿਟ ਜ਼ਰੂਰ ਕਰੋ, ਠੀਕ ਹੈ ਨਾ ਜੀ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਜਿਹੜੀ ਕਲਾਸਾਂ ਕਿੰਨੀ ਡੀਪਲੀ ਨੇ। ਤੇ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਵੀਡੀਓ ਨੂੰ ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਸਾਡਾ ਹੌਸਲਾ ਵੱਧ ਸਕੇ। ਮਿਲਦੇ ਹਾਂ ਇਸੇ ਤਰ੍ਹਾਂ ਦੇ ਯੂਜ਼ਫੁਲ ਅਪਡੇਟ ਨਾਲ, ਉਦੋਂ ਤੱਕ ਲਈ thank you.